ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜਾਇਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਜੀ, ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਹੁਣ ਆਪਣੀਆਂ ਕਈ ਵੀਡੀਓ ਇਹੋ ਜਿਹੀਆਂ ਕਿ ਦੋ ਦੋ ਕੁੰਡਿਆਂ ਦੇ ਜ਼ਿਆਦਾ ਡਿਜਾਇਨ ਹੈ ਜੀ, ਕਿਉਂਕਿ ਬਣਾਉਣਾ ਵੀ ਸੌਖਾ ਹੈ ਤੇ ਵੈਸੇ ਸੋਹਣੇ ਵੀ ਬਹੁਤ ਲੱਗਦੇ ਆ ਜੀ ਹਲਕੇ ਹਲਕੇ ਡਿਜਾਇਨ। ਸਰਦੀਆਂ ਵਿੱਚ ਤਾਂ ਆਪਾਂ ਭਾਰੇ ਭਾਰੇ ਵੀ ਪਾਈ ਜਾਂਦੇ ਹਾਂ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜਾਇਨ। ਡਿਜਾਇਨ ਜੀ ਬਹੁਤ ਸੋਹਣਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਮੈਂ ਇਸੇ 'ਤੇ ਹੀ ਬਣਾਈ ਜਾਂਦੀ ਸੀ ਤੇ ਮੈਂ ਕਿਹਾ ਨਾ ਚਲੋ ਆਪਾਂ ਇਸੇ 'ਤੇ ਹੀ ਬਣਾ ਦਿੰਦੇ ਅੱਗੇ। ਤੇ ਆਪਾਂ ਇਹ ਇੱਕ ਸਿਲਾਈ ਆਪਾਂ ਜਾਂਦੇ ਆਪਾਂ ਬਾਰਡਰ ਬਣਾ ਕੇ ਆਪਾਂ ਇੱਕ ਸਿਲਾਈ ਆਹ ਉਲਟੀ ਬਣਾ ਲਈ ਤੇ ਇੱਕ ਸਿਲਾਈ ਸਿੱਧੇ ਪਾਸੇ ਤੇ ਇੱਕ ਆਪਾਂ ਇੱਧਰ ਉਲਟੀ ਬਣਾ ਲਈ। ਅਗਲੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ ਜੀ। ਆਹ ਸਿਲਾਈ ਆਪਾਂ ਸਿੱਧੀ ਬਣਾਵਾਂਗੇ, ਆਪਣੀ ਦੂਜੀ ਸਿਲਾਈ ਆ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਸ਼ੇਅਰ ਤੇ ਲਾਈਕ ਪਲੀਜ਼ ਵੱਧ ਤੋਂ ਵੱਧ ਕਰ ਦਿਆ ਕਰੋ ਜੀ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਤੁਸੀਂ ਮੇਰੇ ਚੈਨਲ ਨੂੰ ਸਪੋਰਟ ਕਰੋ ਤੇ ਪਲੀਜ਼ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ, ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਆਹ ਵਾਲੀ ਸਿਲਾਈ ਵੀ ਆਪਾਂ ਇੱਧਰੋਂ ਉਲਟੀ ਬਣਾਵਾਂਗੇ। ਇਹ ਆਪਣਾ ਜਿਹੜਾ ਡਿਜਾਇਨ ਸਟਾਰਟ ਹੋਣਾ ਬਾਰਡਰ ਬਣਾ ਕੇ, ਤਾਂ ਉਹ ਵਾਲੀਆਂ ਸਿਲਾਈਆਂ ਆਪਣਾ ਜਿਹੜਾ ਆਪਾਂ ਗੈਪ ਰੱਖਣਾ ਜੀ। ਅਗਲੀ ਸਿਲਾਈ ਆਪਾਂ ਇੱਧਰ ਉਲਟੀ ਬਣਾਵਾਂਗੇ ਸਿੱਧੇ ਪਾਸੇ। ਤਿੰਨ ਸਿਲਾਈਆਂ ਆਪਾਂ ਬਣਾ ਲਈਆਂ, ਦੇਖੋ ਜੀ ਤਿੰਨ ਸਿਲਾਈਆਂ ਹੋ ਗਈਆਂ ਆਪਣੀਆਂ। ਚੌਥੀ ਸਿਲਾਈ ਆਪਾਂ ਫਿਰ ਉਲਟੀ ਬਣਾਵਾਂਗੇ ਇੱਧਰ। ਗੈਪ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਜੇ ਹੋਰ ਵਧਾਉਣਾ ਤਾਂ ਵਧਾ ਵੀ ਸਕਦੇ ਹੋ। ਤੇ ਚਾਰਾਂ ਦਾ ਵੀ ਹੁਣ ਤਾਂ ਸੋਹਣਾ ਲੱਗਦਾ ਹੈ। ਹਾਂ ਸੌਰੀ, ਤਿੰਨ ਸਿਲਾਈਆਂ ਦਾ ਗੈਪ ਵੀ ਬਹੁਤ ਸੋਹਣਾ ਲੱਗਦਾ ਹੈ।
ਪੰਜਵੀਂ ਸਿਲਾਈ ਆਪਣੀ ਇਹ ਆਪਾਂ ਉਲਟੀ ਬਣਾ ਰਹੇ ਹਾਂ। ਛੇਵੀਂ ਸਿਲਾਈ ਫਿਰ ਤੋਂ ਆਪਾਂ ਸਿੱਧੀ ਬਣਾਵਾਂਗੇ। ਆਹ ਤਾਂ ਆਪਣੀ ਗੈਪ ਦੀ ਸਿਲਾਈਆਂ ਜੀ, ਤਿੰਨ ਸਿਲਾਈਆਂ, ਅਤੇ ਆਹ ਆਪਣੇ ਡਿਜਾਇਨ ਜਿਹੜਾ ਬਣੂਗਾ ਹੁਣ ਵਿੱਚ ਉਹਦੀਆਂ ਸਿਲਾਈਆਂ। ਹੁਣ ਆਪਾਂ ਉਲਟੇ ਪਾਸੇ ਆ ਗਏ, ਇੱਧਰੋਂ ਆਪਾਂ ਹੁਣ ਆਪਣਾ ਡਿਜਾਇਨ ਸਟਾਰਟ ਕਰਾਂਗੇ ਜੀ। ਧਾਗਾ ਪਿੱਛੇ ਕਰਾਂਗੇ ਸਿੱਧੇ ਪਾਸੇ, ਅਤੇ ਆਪਾਂ ਆਹ ਜਿਹੜੇ ਦੋ ਕੁੰਡੇ ਆ ਇਹਨਾਂ ਦੇ ਇੱਥੋਂ ਦੀ ਸਿਲਾਈ ਪਾਵਾਂਗੇ, ਇੱਕ ਕੁੰਡਾ ਬਣਾ ਲਵਾਂਗੇ, ਫਿਰ ਜਿਹੜਾ ਆਪਣਾ ਦੂਜਾ ਕੁੰਡਾ ਇਹਨੂੰ ਬਣਾਵਾਂਗੇ ਪਹਿਲਾਂ, ਫਿਰ ਆਪਾਂ ਜਿਹੜਾ ਆਪਣਾ ਫਸਟ ਵਾਲਾ ਕੁੰਡਾ ਇਹਨੂੰ ਬਣਾ ਲਵਾਂਗੇ। ਹੁਣ ਦੇਖੋ ਜੀ, ਅਗਲੇ ਦੋ ਕੁੰਡਿਆਂ ਦੇ ਇੱਥੋਂ ਵਿੱਚ ਦੀ ਸਿਲਾਈ ਪਾਵਾਂਗੇ, ਇੱਕ ਕੁੰਡਾ ਬਣਾ ਲਵਾਂਗੇ, ਫਿਰ ਆਪਾਂ ਨਾਲ ਦਾ ਕੁੰਡਾ ਜਿਹੜਾ ਦੂਜਾ ਕੁੰਡਾ ਉਹ ਬਣਾ ਲਵਾਂਗੇ ਪਹਿਲਾਂ, ਫਿਰ ਆਪਾਂ ਪਹਿਲਾ ਕੁੰਡਾ ਬਣਾਵਾਂਗੇ ਅਤੇ ਹੁਣ ਆਪਾਂ ਇਹਨਾਂ ਨੂੰ ਛੱਡ ਦਾਂਗੇ। ਫਿਰ ਦੋ ਕੁੰਡਿਆਂ ਦੇ ਵਿਚਾਲ ਦੀ ਸਿਲਾਈ ਪਾ ਕੇ ਕੁੰਡਾ ਬਣਾਵਾਂਗੇ, ਆਹ ਵਾਲਾ ਕੁੰਡਾ ਬਣਾ ਲਵਾਂਗੇ, ਫਿਰ ਅਗਲਾ ਕੁੰਡਾ ਬਣਾਵਾਂਗੇ। ਧਿਆਨ ਨਾਲ ਦੇਖ ਲਿਓ ਜੀ ਵੀਡੀਓ, ਕਈ ਵਾਰੀ ਆਪਾਂ ਨੂੰ ਦੱਸਣ 'ਚ ਥੋੜ੍ਹੀ ਜਿਹੀ ਉਹ ਹੋ ਜਾਂਦੀ ਗਲਤੀ, ਤਾਂ ਆਪਾਂ ਵੀਡੀਓ ਦੇਖ ਸਕਦੇ ਹਾਂ ਜੀ ਆਪਾਂ ਕਿਵੇਂ ਕੁੰਡੇ ਬਣਾਏ ਆ। ਪਹਿਲਾਂ ਇੱਥੋਂ ਹੀ ਸਿਲਾਈ ਪਾਵਾਂਗੇ, ਇੱਕ ਕੁੰਡਾ ਬਣਾ ਲਵਾਂਗੇ, ਫਿਰ ਆਪਾਂ ਆਹ ਵਾਲਾ ਕੁੰਡਾ ਬਣਾ ਲਵਾਂਗੇ, ਫਿਰ ਆਪਾਂ ਜਿਹੜਾ ਪਹਿਲਾਂ ਕੁੰਡਾ ਬਣਾਉਣਾ ਉਹ ਬਣਾ ਲਵਾਂਗੇ। ਬਣਾਉਣੇ ਆਪਾਂ ਸਿੱਧੇ ਹੀ ਹੈ ਜੀ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਕੁੰਡੇ ਜਿੰਨੇ ਹੈਗੇ ਆ ਉਹ ਬਣਾ ਲਵਾਂਗੇ। ਆਪਣੇ ਦੋ ਕੁੰਡਿਆਂ ਤੋਂ ਇਹ ਤਿੰਨ ਤਿੰਨ ਕੁੰਡੇ ਬਣਦੇ ਜਾਂਦੇ ਆ ਜੀ।
ਡਿਜਾਇਨ ਬਹੁਤ ਸੌਖਾ ਤੇ ਸੋਹਣਾ ਹੈ ਜੀ, ਨਾ ਆਪਣਾ ਟਾਈਮ ਵੀ ਨਹੀਂ ਲੱਗਦਾ ਜ਼ਿਆਦਾ ਕੋਈ। ਆਹ ਲਓ ਜੀ, ਲਾਸਟ ਦੇ ਵੀ ਦੋ ਕੁੰਡੇ ਆ। ਲਓ ਜੀ, ਆਪਾਂ ਪੂਰੀ ਸਿਲਾਈ ਬਣਾ ਲਈ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਸਿੱਧੇ ਪਾਸੇ ਦੇਖੋ ਜੀ, ਆਪਾਂ ਫਸਟ ਵਾਲਾ ਕੁੰਡਾ ਤਾਰਾਂਗੇ। ਹੁਣ ਜਿਹੜੇ ਆਪਣੇ ਆ ਤਿੰਨ ਕੁੰਡੇ ਆ, ਆਹ ਵਾਲਾ ਕੁੰਡਾ ਜਿਹੜਾ, ਇਹਨੂੰ ਆਪਾਂ ਇਸ ਤਰ੍ਹਾਂ ਸਿਲਾਈ ਤੇ ਲਵਾਂਗੇ ਪਹਿਲਾਂ, ਤੇ ਆਹ ਦੋ ਕੁੰਡਿਆਂ ਦੇ ਉੱਪਰੋਂ ਦੀ ਇਸ ਤਰ੍ਹਾਂ ਉਲਟਾ ਲਾਂਗੇ। ਇਹਨਾਂ ਦੋ ਕੁੰਡਿਆਂ ਨੂੰ ਆਪਾਂ ਸਿੱਧਾ ਬਣਾ ਦਾਂਗੇ, ਦੋਵਾਂ ਦੇ ਇੱਕ ਕਰ ਦਾਂਗੇ। ਆਪਣੇ ਕੋਲ ਦੋ ਕੁੰਡੇ ਹੋ ਗਏ ਜੀ, ਆਪਣੇ ਦੋ ਹੀ ਸੀਗੇ, ਦੋ ਕੁੰਡੇ ਆਪਾਂ ਰੱਖਣੇ। ਆਹ ਲਾਸਟ ਵਾਲਾ ਕੁੰਡਾ ਲਵਾਂਗੇ, ਇਹਨੂੰ ਇਸ ਤਰ੍ਹਾਂ ਉੱਪਰੋਂ ਦੀ ਉਲਟਾ ਲਾਂਗੇ। ਦੋ ਕੁੰਡੇ ਆ ਜਿਹੜੇ, ਇਹਨਾਂ ਨੂੰ ਆਪਾਂ ਦੋਵਾਂ ਦੇ ਇੱਕ ਕਰ ਦਾਂਗੇ, ਸਿੱਧੇ ਬਣਾ ਲਵਾਂਗੇ। ਲਓ ਜੀ, ਆਪਾਂ ਪੂਰੀ ਸਿਲਾਈ ਬਣਾ ਲਈ ਹੈ ਸਿੱਧੀ ਸਾਈਡ ਤੋਂ। ਤੇ ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਪੂਰੀ ਸਿਲਾਈ ਇਹ ਉਲਟੀ ਬਣਾਵਾਂਗੇ ਜੀ। ਆਪਣੇ ਜਿੰਨੇ ਜਿੰਨੇ ਕੁੰਡੇ ਸੀਗੇ, ਦੋ ਦੋ ਕੁੰਡੇ, ਆਪਣੇ ਉਹ ਕੁੰਡੇ ਪੂਰੇ ਹੋ ਗਏ ਹਨ।
ਸਿੱਧੀ ਸਾਈਡ ਆ ਗਿਆ। ਹੁਣ ਆਪਾਂ ਇਹ ਸਿਲਾਈ ਬਣਾਉਣੀ ਹੈਗੀ ਜੀ ਸਿੱਧੇ ਪਾਸੇ ਉਲਟੀ। ਲਓ ਜੀ, ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹ ਤਿੰਨ ਸਿਲਾਈਆਂ ਉੱਪਰ ਪਲੇਨ ਦੀਆਂ ਕੱਢ ਲੈਣੀਆਂ। ਇੱਕ ਸਿਲਾਈ ਆਪਣਾ ਧਾਗਾ ਇੱਧਰਲੀ ਸਾਈਡ ਆ, ਇੱਕ ਸਿਲਾਈ ਆਪਾਂ ਇੱਧਰ ਬਣਾਵਾਂਗੇ, ਫਿਰ ਇੱਕ ਇੱਧਰ, ਫਿਰ ਇੱਕ ਇੱਧਰ, ਤਿੰਨ ਸਿਲਾਈਆਂ। ਚੌਥੀ ਸਿਲਾਈ ਆਪਾਂ ਫਿਰ ਆਹ ਵਾਲੀ ਉਲਟੀ ਬਣਾ ਲੈਣੀ ਆ। ਚੌਥੀ ਸਿਲਾਈ ਆਪਣੀ ਉਲਟੀ ਬਣ ਜੂਗੀ ਇਹ। ਫਿਰ ਦੋ ਸਿਲਾਈਆਂ ਵਿੱਚ ਇੱਕ ਸਿਲਾਈ ਗੈਪ ਦੀ ਹੋਰ ਕੱਢ ਕੇ ਦੋ ਸਿਲਾਈਆਂ, ਫਿਰ ਆਪਾਂ ਡਿਜ਼ਾਈਨ ਬਣਾ ਲੈਣਾ। ਤੇ ਦੇਖੋ ਜੀ, ਇਸ ਤਰ੍ਹਾਂ ਬਣਦਾ ਡਿਜ਼ਾਈਨ ਇਹ। ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਦੇਖੋ ਜੀ ਹਲਕਾ ਹਲਕਾ ਕਿੰਨਾ ਸੋਹਣਾ ਡਿਜ਼ਾਈਨ ਆ, ਤੇ ਜ਼ਰੂਰ ਟਰਾਈ ਕਰਿਓ। ਮੈਂ ਤਾਂ ਥੋੜ੍ਹੇ ਜਿਹੇ ਕੁੰਡੇ ਪਾ ਕੇ ਤੇ ਲੱਗੀ ਬਣਾਉਣ ਤੇ ਆ ਬਣੀ ਗਿਆ, ਤੇ ਐਂ ਜੀ ਕਰੀ ਜਾਵੇ ਬਣਾਈ ਜਾ ਬਣਾਈ ਜਾ। ਦੇਖੋ ਲੰਮੀ ਪੱਟੀ ਇੰਨੀ ਬਣ ਗਈ, ਇੰਨਾ ਸੌਖਾ ਤੇ ਸੋਹਣਾ ਜੀ ਵੀ ਕਰਦਾ ਬਣਾਉਣ ਨੂੰ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ। ਫਿਰ ਤੋਂ ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਮੇਰੇ ਚੈਨਲ ਨੂੰ ਸਪੋਰਟ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਜੀ ਵੀਡੀਓ ਨੂੰ, ਤੇ ਸ਼ੇਅਰ ਵੀ ਕਰ ਦਿਆ ਕਰੋ ਜੀ। ਤੇ ਚਲੋ ਜੀ, ਮਿਲਦੇ ਹਾਂ ਕੋਈ ਇਸੇ ਤਰ੍ਹਾਂ ਦੀ ਹੋਰ ਸੋਹਣੀ ਜਿਹੀ ਵੀਡੀਓ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।